ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? ਵਪਾਰੀ ਚੈਨਲ ਤੇ ਫੇਰ ਸਵਾਗਤ ਆ। ਫੇਸਬੁੱਕ ਵਾਲਿਆਂ ਨੂੰ ਵੀ ਸਤਿ ਸ੍ਰੀ ਅਕਾਲ ਤੇ YouTube ਵਾਲਿਆਂ ਨੂੰ ਵੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸੋ ਧੁੰਦ ਬਹੁਤ ਹੀ ਪਿਛਲੇ ਦਿਨਾਂ ਤੋਂ, 2-3 ਦਿਨ ਤੋਂ ਪੈ ਰਹੀ ਆ, ਸੋ ਟਰੈਵਲ ਘੱਟ ਹੋ ਰਿਹਾ ਤੇ ਤੁਸੀਂ ਵੀ ਸਾਰੇ ਵੀਰ ਭਰਾ ਟਰੈਵਲ ਕਰਨ ਤੋਂ ਪਰਹੇਜ਼ ਰੱਖਿਓ, ਕਿਉਂਕਿ ਐਕਸੀਡੈਂਟ ਬਹੁਤ ਰਾਵਾਂ ਤੇ ਹੁੰਦਾ ਆ। ਥੋੜਾ ਜਿਹਾ ਦਿਨ ਨਿਕਲੇ ਤੋਂ ਨਿਕਲਿਆ ਕਰੋ। ਸੋ ਇਹ ਗੱਲਾਂ ਤਾਂ ਹੁੰਦੀਆਂ ਰਹਿਣੀਆਂ। ਬਾਕੀ ਅੱਜ ਦੋ, ਇੱਕ ਬੂਰੀ ਹੋਰ ਸੋਹਣੀ ਸੁਨੱਖੀ ਕੱਚੀ ਹਜੇ 20-25 ਦਿਨ ਤੇ ਇੱਕ ਆਪਣੇ ਕੋਲੇ ਪਹਿਲਣ ਵੈੜ ਤੇ ਮੂੰਹੋਂ ਵੀ ਚਾਰ ਦੰਦ।
ਚਾਰ ਦੰਦ।
ਸੋ ਸ਼ਾਹ ਨੂੰ ਆਵਾਜ਼ ਮਾਰਦੇ ਆ, ਸੋ ਇਹਨਾਂ ਦੀ ਇਨਫੋਰਮੇਸ਼ਨ ਸ਼ੇਅਰ ਕਰਦੇ ਆ, ਕਿਉਂਕਿ ਬੂਰੀਆਂ ਦੇ ਬੜੇ ਜ਼ਿਆਦਾ ਹੀ ਥੋੜੀਆਂ ਜਿਹਾ ਹੋ ਗਿਆ ਡਿਮਾਂਡ 'ਚ ਆ। ਕਈ ਲੋਕ ਸ਼ੌਕੀਨ ਹੀ ਬੂਰੀਆਂ ਦੇ ਹੁੰਦੇ ਆ, ਜਿੱਦਾਂ ਗਾਣਿਆਂ 'ਚ ਵੀ ਇਹਨਾਂ ਦਾ ਬੂਰੀਆਂ ਦਾ ਨਾਂ ਲੈ ਕੇ ਗਾਣੇ ਆਏ ਹਨਾ, ਜੋ ਵੀ ਮਤਲਬ ਇਹਨਾਂ ਦਾ ਮਤਲਬ ਕਿ ਇਹ ਮਿੰਟੋ ਮਿੰਟ ਸੇਲ ਹੋਣ ਵਾਲੀਆਂ ਚੀਜ਼ਾਂ। ਸੋ ਕੋਸ਼ਿਸ਼ ਕਰਿਆ ਕਰੋ ਕਿ ਵੀਡੀਓ ਪਾਉਣ ਦੇ ਸਾਰ ਅੱਜ ਰੇਟ ਹੀ ਵਿੱਚ ਹੀ ਕਰਵਾ ਦਾਂਗੇ ਆਪਾਂ। ਵੀਡੀਓ ਦੇ ਐਂਡ ਦੇ ਵਿੱਚ ਦੋਵਾਂ ਦਾ ਰੇਟ ਦੱਸ ਦਾਂਗੇ, ਕੋਈ ਮਸਲਾ ਨਹੀਂ, ਜੋ ਤੁਹਾਨੂੰ ਜਚਿਆ ਤੁਸੀਂ ਲੈ ਲਿਓ। ਇੱਕ ਮੇਰਾ ਇਹ ਮਕਸਦ ਜ਼ਰੂਰ ਤੁਹਾਨੂੰ ਕਹਿਣ ਦਾ ਕਿ ਇੱਕ ਵਾਰੀ ਨਾ ਵੀਰ ਭਰਾ ਆਣ ਕੇ ਜ਼ਰੂਰ ਚੈੱਕ ਕਰਿਆ ਕਰੋ ਯਾਰ, ਤਸੱਲੀ ਕਰ ਲਿਆ ਕਰੋ, ਕਿਉਂਕਿ ਸਾਹਾਂ ਵਾਲੀ ਚੀਜ਼ ਆ ਇਹ, ਘਾਟਾ ਵਾਧਾ ਹੋ ਜੇ ਨਾ ਮੁੜ ਕੇ ਤੁਹਾਨੂੰ ਨਾ ਘਾਟਾ ਪਵੇ। ਦੋ ਬੰਦੇ ਆਪਦੀ ਜਾਣਕਾਰੀ ਵਾਲੇ ਨਾਲ ਲੈ ਆਇਆ ਕਰੋ, ਜੇ ਕੋਈ ਨਵਾਂ ਬੰਦਾ ਲੈਣ ਆਉਂਦਾ ਕਿ ਵੀਰੇ ਚੱਲ ਜਾ ਸਾਡੇ ਆ ਡੰਗਰ ਵੇਖ ਲਾ ਨਾ, ਪਾਰਖੂ ਬੰਦੇ ਨੇ ਤਾਂ ਜੱਜਮੈਂਟ ਕਰ ਹੀ ਲੈਣੀ ਆ। ਸੋ ਆਓ, ਬਾਹਲਾ ਟਾਈਮ ਨਹੀਂ ਖਰਾਬ ਕਰਦੇ, ਆਓ ਸ਼ਾਹ ਜੀ, ਇਹ ਦੱਸਿਓ ਡਿਟੇਲ।
ਇਹ ਬੂਰੀ ਨੀਲੀ ਰਾਵੀ ਦੀ ਆ।
ਠੀਕ ਹੈ ਜੀ।
ਸੂਲ ਤੇ ਵੀ ਮਗਰ ਹੈਗਾ ਨਿਸ਼ਾਨ, ਪੈਰਾਂ ਤੇ ਵੀ ਨਿਸ਼ਾਨ ਆ, ਪੂਛ ਵੀ ਹੁੰਦੀ ਘੱਟ ਤੱਕ ਜਾਂਦੀ, ਮੱਥੇ ਤੇ ਬੱਲ ਵੀ ਹੈਗਾ।
ਠੀਕ ਹੈ ਜੀ। ਇਹ ਕਿੰਨਵੇਂ ਸੂਏ ਆ?
ਇਹ ਦੂਜਾ ਸੂਆ ਸੂਣੀ।
ਤੇ ਇੱਕ ਵਾਰੀ ਮਾੜਾ ਜਿਹਾ ਬਾਹਰ ਕੱਢੀਏ।
ਕੱਢ ਦੀ।
ਚਲੋ ਫਿਰ ਆਜੋ, ਆਜੋ ਬਾਈ, ਡਰਦੀ ਆ ਥੋੜਾ ਜਿਹਾ ਤੇ ਇੱਕ ਵਾਰੀ ਬਾਹਰ ਕੱਢ ਕੇ ਉਹਨੂੰ ਦਿਖਾਈਏ।
ਇਹ ਜੋ ਹੁਣੇ ਆਈ ਆ।
ਹਾਂ, ਅੱਜ ਹੀ ਆਈ ਆ। ਸੋ ਆਉਂਦਿਆਂ ਸਾਰ ਹੀ ਆਪਾਂ ਇਹਦੀ ਵੀਡੀਓ ਬਣਾਤੀ ਆ। ਸਾਡਾ ਤਾਂ ਫਰਜ਼ ਐਂ ਆ ਕਿ ਤੁਹਾਨੂੰ ਘੱਟ ਮੁਨਾਫੇ ਤੇ ਇਹਨਾਂ ਤੋਂ ਡੰਗਰ ਦਵਾ ਸਕੀਏ। ਸੋ ਬਾਕੀ ਚੈੱਕ ਕਰਨੇ ਤੁਸੀਂ ਆਪ ਹੁੰਦੇ ਆ। ਕੋਸ਼ਿਸ਼ ਕਰਿਆ ਕਰੋ ਜੇ ਪਾਸੇ ਲੈਣੇ ਸੂਆ ਡੰਗਰ ਲਿਆ ਕਰੋ, ਕਿਉਂਕਿ ਉਹਦੇ ਵਿੱਚ ਸਭ ਕੁਝ ਪਤਾ ਲੱਗ ਜਾਂਦਾ। ਸੋ ਬਾਕੀ ਕਈ ਵਪਾਰੀ ਹੁੰਦੇ, ਉਹਨਾਂ ਦੇ ਹਿਸਾਬ ਕਿਤਾਬ ਦੀ ਵੀ ਹੋ ਸਕਦੀ ਹੈ। ਲਓ ਵੀ ਸਿੰਗ ਸੁੰਗ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣੇ, ਮੱਥੇ 'ਚ ਵੀ ਇਹਦੇ ਡੱਬ ਆ ਤੇ ਨਿੱਕਾ ਜਿਹਾ ਮੂੰਹ, ਕੱਦ ਕਾਠ ਠੀਕ ਆ, ਹਜੇ ਬਹੁਤ ਹੀ ਜ਼ਿਆਦਾ ਕੱਚੀ ਆ ਬਹਾਨੇ ਵਾਲੇ ਪੱਖੋਂ। ਸੂਲ ਤੇ ਵੀ ਉਹ ਨਿਸ਼ਾਨੀਆਂ ਆ, ਪੂਛ ਤੇ ਵੀ ਨਿਸ਼ਾਨੀਆਂ, ਪੈਰਾਂ ਚਾਰਾਂ ਤੇ ਨਿਸ਼ਾਨੀਆਂ ਆ। ਸਿੰਗ ਬਹੁਤ ਸੋਹਣਾ ਆ, ਦਰਮਿਆਨੇ ਕੱਦ ਤੋਂ ਥੋੜੀ ਜਿਹੀ ਮਤਲਬ ਇਹਨੂੰ ਐਵਰੇਜ ਕੱਦ ਕਹਿ ਸਕਦਾ ਡੰਗਰਾਂ ਦੇ ਵਿੱਚ ਕਿ ਬਾਹਲਾ ਨਾ ਵੱਡਾ ਨਾ ਬਾਹਲਾ ਡਾਊਨ ਆ। ਸੋ ਇੱਕ ਵਾਰੀ ਬਹਾਨੇ ਦੇ ਮਾੜਾ ਜਿਹਾ ਦਿਖਾ ਦੀ ਥਣ ਚਾਰੇ, ਚੰਗੀ ਤਰ੍ਹਾਂ ਚੈੱਕ ਕਰਾ ਦੀ ਤੇ ਤੁਸੀਂ ਬਾਕੀ ਵੇਖ ਸਕਦੇ ਹੋ। ਗੁਲਾਬੀ ਬਹਾਨੇ ਦੇ ਇੱਕ ਵਾਰੀ ਮਾੜੀ ਮਾਰਦੇ ਮਾੜੀ ਜਿਹੀ ਚੰਗੀ ਤਰ੍ਹਾਂ। ਥਣਾਂ ਦਾ ਗੈਪ ਚੈੱਕ ਕਰ ਲਓ ਵੀਰੇ, ਥਣ ਜਿੱਦਾਂ ਇਹਦਾ ਮੂੰਹ ਦਿਖਾ ਦੇ, ਮਤਲਬ ਕਿ ਸ਼ਕਲੋਂ ਵੀ ਅੱਛੀ ਆ, ਐ ਨਹੀਂ ਸ਼ਕਲੋਂ ਸਿੰਗ ਸੋਹਣੇ ਆ ਇਹਦੇ। ਸੋ ਆਓ ਬਾਹਲਾ ਟਾਈਮ ਨਾ ਖਰਾਬ ਕਰੀਏ, ਚੱਲੀਏ ਆਪਾਂ ਗਾਂ ਤੇ। ਤੇ ਇਹਦਾ ਰੇਟ ਮੈਂ ਐਂਡ ਤੇ ਕਰਵਾਉਣਾ ਸਾਰਿਆਂ ਦਾ, ਟੈਨਸ਼ਨ ਫ੍ਰੀ। ਚਲੋ ਜੀ।
ਲਓ ਬਈ, ਆ ਚਾਰ ਦੰਦ ਪਹਿਲਣ ਵੈੜ ਆ। ਇਹ ਆਪਾਂ ਫਾਰਮ ਤੋਂ ਲਈ ਹੈ ਨਾ?
ਫਾਰਮ।
ਇਹ ਫਾਰਮ ਤੋਂ। ਮਗਰ ਕੀ ਇਹਦੇ?
ਬੱਚਾ।
ਮਗਰ ਵੱਛਾ। ਸੂ ਕਿੰਨੇ ਦਿਨੇ ਸੂਈ ਆ?
ਇਹ ਅੱਜ ਕੱਲ ਸੂਈ ਆ।
ਚੈੱਕ ਕਰ ਸਕਦੇ ਹੋ, ਚਾਰ ਦੰਦ ਵੱਛੀ। ਤੇ ਮਾੜਾ ਜਿਹਨੂੰ ਇੱਥੇ ਤੋਰ ਕੇ ਵਿਖਾਵਾਂਗੇ ਕਿਉਂਕਿ ਠੰਡ ਬਹੁਤ ਜ਼ਿਆਦਾ ਆ, ਸੋ ਮਾੜੀ ਮੋਟੀ ਉਨੀ ਇੱਕੀ ਨਾ ਹੋ ਜਾਏ ਨਾ ਡੰਗਰ ਨਾਲ। ਸੋ ਮਗਰ ਆ ਬੱਚਾ, ਤੁਸੀਂ ਬੱਚਾ ਚੈੱਕ ਕਰ ਸਕਦੇ ਹੋ, ਨਾੜੂਆ ਲੱਗਾ ਹੀ ਆ ਇਹਦੇ, ਠੀਕ ਆ। ਤੇ ਦੁੱਧ ਕਿੰਨਾ ਕੁ ਹੋਊਗਾ?
ਇਸ ਟਾਈਮ ਹੈਗਾ 15 ਕਿਲੋ ਬੋਲਾ ਹੈਗਾ।
ਤੁਸੀਂ ਮੰਨ ਲਓ 14 ਕਿਲੋ ਬੋਲਾ ਮੰਨੋ, ਇਹ 15 ਕਹਿੰਦੇ, ਤੁਸੀਂ 14 ਮੰਨੋ। ਸੋ ਤੁਸੀਂ ਚੈੱਕ ਕਰ ਸਕਦੇ, ਮਾੜਾ ਹਵਾਨੇ ਤੇ ਮਾਰੀ ਆ। ਲੈ ਆ ਬਈ। ਸੋਹਣੀ ਆ, ਕੱਦ ਵੀ ਠੀਕ ਆ। ਤੇ ਦੰਦ ਚੈੱਕ ਕਰਾ ਦਈਏ ਕਰੇ ਤੇ ਆਪਾਂ?
ਕਰਾ ਦੇਣੇ।
ਦੰਦ ਵੀ ਤੁਹਾਨੂੰ ਨਾਲ ਦੀ ਨਾਲ ਚੈੱਕ ਕਰਾ ਦੇਣੇ, ਕਿਉਂਕਿ ਕਈ ਬੰਦੇ ਵੀਡੀਓ ਵਿੱਚ ਕਹਿ ਦਿੰਦੇ ਚਾਰ ਦੰਦ ਦਾ, ਦੰਦ ਨਹੀਂ ਚੈੱਕ ਕਰਾਉਂਦੇ, ਛੇ ਦੰਦ ਕਹਿ ਦਿੰਦੇ ਦੰਦ ਨਹੀਂ ਚੈੱਕ ਕਰਾਉਂਦੇ, ਕਹਿੰਦੇ ਚੈੱਕ ਨਹੀਂ ਕਰਾਉਂਦੀ। ਚੈੱਕ ਕਰਾਉਣਾ ਫਰਜ਼ ਆ ਕਿ ਤੁਸੀਂ ਮੰਨ ਲਓ ਜੇ ਦੂਰੋਂ ਤੁਰ ਪਓ, ਇੱਥੇ ਆਣ ਕੇ ਉਹ ਦੰਦ ਹੀ ਨਾ ਪੂਰੇ ਹੋਏ, ਤੁਸੀਂ ਕਹਿੰਦਾ ਇੱਥੇ ਤਾਂ ਘਾਟਾ ਹੋ ਗਿਆ। ਸੋ ਇਹ ਚੀਜ਼ ਆਪਾਂ ਟੈਨਸ਼ਨ ਫਰੀ ਚੈੱਕ ਕਰਾ ਦੇ। ਆ ਜਾ ਮੋਟੇ, ਕੈਮਰਾ ਲੈ ਕੇ ਨੇੜੇ।
ਆਵੇ ਚੌਕ ਵਾਲੇ ਛਿੱਗ ਵਾਲੇ ਨਿੱਕੇ ਆ ਤੇ ਜਵਾਨੀ ਵਾਲੇ ਹੈਗੇ ਨਹੀਂ, ਮਾੜੇ ਮਾੜੇ ਆ।
ਹਾਂ, ਚਾਰ ਦੰਦ ਆ ਤੇ ਤੁਸੀਂ ਚੈੱਕ ਕਰ ਲਓ, ਬਾਕੀ ਤੁਹਾਡੀ ਸਮਝ ਦੇ ਵਿੱਚ ਆ। ਮਾੜਾ ਜਿਹਾ ਇੱਕ ਵਾਰੀ ਫੇਰ ਬਹਾਨਾ ਦਿਖਾ ਦੇ ਇਹਦਾ। ਬੋਲੇ ਤਾਂ ਖਾਲੀ ਹੋਈ ਹੋਈ ਆ। ਕੱਲ ਸੂਈ ਕਿ ਪਰਸੋਂ?
ਨਹੀਂ, ਕੱਲ ਸੂਈ ਹੈ ਜੀ।
ਮਾਰਨਿੰਗ?
Morning time.
ਬਸ ਸਹੀ ਆ।
ਇਹ ਤੀਜੇ ਡੰਗ ਦੀ ਚਵਾਈ ਹੋਈ ਹੈ ਇਹਦੀ।
ਹਾਂ, ਹਜੇ ਮਤਲਬ ਕਿ ਬੋਲੇ ਤੋਂ ਖਾਲੀ ਨਹੀਂ ਕੀਤੀ ਨਾ ਫਿਰ ਆਪਾਂ ਜੇ?
ਖਾਲੀ ਨਹੀਂ।
ਹਜੇ ਨਹੀਂ ਖਾਲੀ ਕੀਤੀ। ਸੋ ਪਤਾ ਕੀ ਚੱਕਰ ਆ, ਇਹ ਜਿੰਨੇ ਦੀ ਆਈ ਹੁਣ ਨਾ ਰੇਟ ਇਹਨਾਂ ਦਾ ਕਰ ਹੀ ਦੇ, ਕਿਉਂਕਿ ਯਾਰ ਬੜੇ ਮੈਸੇਜ ਆਏ ਕਿ ਰੇਟ ਕਰਵਾ ਦਿਆ ਕਰੋ, ਫਿਰ ਫੋਨ ਲਾਉਣ ਦਾ ਵੀ ਬਹੁਤ ਫਾਇਦਾ।
ਇਹ ਆਪਾਂ ਦੇ ਦਾਂਗੇ 95 ਚ, ਇਹਦਾ ਮਾਣ ਤਾਨ ਕਰ ਦਾਂਗੇ।
95,000 ਰੁਪਈਆ ਵੀਰ ਦੀ ਡਿਮਾਂਡ ਆ। ਤੁਸੀਂ ਬਾਕੀ ਤੁਹਾਨੂੰ ਸਮਝ ਆਉਂਦੀ ਵੀਰ ਨੂੰ ਕਾਲ ਕਰ ਲਓ। ਪਹਿਲਣ ਵੱਛੀ ਆ, ਚਾਰ ਦੰਦ ਵੱਛੀ ਆ। ਸੋ ਬੂਰੀ ਝੋਟੀ?
ਬੂਰੀ ਜੇ ਅੱਜ ਕੋਈ ਕੱਚੀ ਲੈਂਦਾ, ਆਪਾਂ ਇੱਕ 15 ਚੋਂ ਦਾ ਮਾਣ ਤਾਨ ਕਰਾਂਗੇ। ਤੇ ਜੇ ਤਿਆਰ ਕਰਕੇ ਦਿੰਨੇ ਫਿਰ ਉਹ ਉਹਦਾ ਵੱਖਰਾ ਰੇਟ ਹੋਊ।
ਉਹ ਤਾਂ ਚਲੋ ਉਹ ਟਾਈਮ ਤੇ ਰੇਟ ਰਹੂਗਾ।
ਹਾਂ।
ਸੋ ਇਹਨਾਂ ਦਾ ਜ਼ਿਲ੍ਹਾ ਹੈਗਾ ਫਿਰੋਜ਼ਪੁਰ, ਤਹਿਸੀਲ ਹੈਗੀ ਆ ਜੀਰਾ, ਪਿੰਡ ਹੈਗਾ ਸ਼ੀਓਂ ਪਾੜੀ। ਸੋ ਜੇ ਤੁਸੀਂ ਆਪਦੀ ਵੀਡੀਓ ਤੇ ਵੀ ਵੀਡੀਓ ਕਾਲ ਤੇ ਜਾਂ ਡੰਗਰ ਵੇਖ ਕੇ ਇਹਨਾਂ ਤੋਂ ਲੈਣੇ ਆ ਡੰਗਰ, ਉਹ ਤੁਹਾਡੇ ਤੱਕ ਪਹੁੰਚਾਉਣ ਦੀ ਜ਼ਿੰਮੇਵਾਰੀ ਇਹਨਾਂ ਦੀ ਰਹੂਗੀ। ਨੰਬਰ ਆਪਦਾ ਸ਼ੇਅਰ ਕਰ ਦਿਓ।
ਨੰਬਰ ਵੀਰੇ 98886 57384।
ਸੋ ਬਹੁਤ ਬਹੁਤ ਧੰਨਵਾਦ, ਫੇਰ ਮਿਲਦੇ ਆ ਕੱਲ੍ਹ ਨੂੰ ਅਗਲੀ ਵੀਡੀਓ ਦੇ ਨਾਲ। ਸੋ ਧੰਨਵਾਦ ਜੀ ਸਾਰਿਆਂ ਦਾ।